ਦਾ ਆਸਰਾ ਆਸ਼ਰਮ ਅੰਮ੍ਰਿਤਸਰ ਦੇ ਨਵਾਂ ਪਿੰਡ ਮਹਿਤਾ ਰੋਡ ਤੇ ਹੈ, ਜਿਸ ਦੇ ਵਿੱਚ ਕਈ ਬੇਸਹਾਰਾ ਮੰਦ ਬੁੱਧੀ ਹੈਂਡੀਕੈਪ ਅਤੇ ਹੋਰ ਵੀ ਕਈ ਬਜ਼ੁਰਗ ਅਤੇ ਜਵਾਨ ਮਹਿਲਾਵਾਂ ਦੇ ਤੇ ਭੈਣਾਂ ਜੁੜੀਆਂ ਨੇ ਰਹਿੰਦੀਆਂ ਨੇ। ਉੱਥੇ ਹੀ ਇਹਨਾਂ ਨੂੰ ਵੀ ਉਡੀਕ ਰਹਿੰਦੀ ਹੈ ਕਿ ਜਦ ਕਦੋਂ ਉਹਨਾਂ ਦੇ ਭਰਾ ਜਾਂ ਘਰ ਦੇ ਜੀ ਆਉਣਗੇ ਤੇ ਉਹਨਾਂ ਦੇ ਕੋਲੋਂ ਰੱਖੜੀ ਬਣਾਉਣਗੇ। ਪਰ ਇਹਨਾਂ ਦੇ ਭਰਾਵਾਂ ਦੇ ਵੱਲੋਂ ਆਪਣੀਆਂ ਭੈਣਾਂ ਨੂੰ ਇਹ ਕਹਿ ਕੇ ਘਰੋਂ ਕੱਢ ਦਿੱਤਾ ਜਾਂਦਾ ਹੈ ਕਿ ਇਹ ਮੰਦ ਬੁੱਧੀ ਹਨ ਤੇ ਹੈਂਡੀਕੈਪਡ ਹਨ, ਇਹ ਜੀਣ ਦੇ ਲਾਇਕ ਨਹੀਂ ਹਨ। ਪਰ ਉੱਥੇ ਹੀ ਇੱਕ ਬੇਆਸਰੀਆਂ ਦਾ ਆਸਰਾ ਆਸ਼ਰਮ ਨੇ ਇਹਨਾਂ ਨੂੰ ਸਹਾਰਾ ਦਿੱਤਾ ਤੇ ਇਹਨਾਂ ਨੂੰ ਜੀਣ ਦਾ ਵੱਲ ਵੀ ਦਿੱਤਾ ਹੈ। ਇਹ ਭੈਣਾਂ ਰੱਖੜੀ ਦੇ ਦਿਨ ਤੇ ਆਪਣੇ ਭਰਾਵਾਂ ਨੂੰ ਉਡੀਕਦੀਆਂ ਪਈਆਂ ਸਨ ਤੇ ਇਹਨਾਂ ਦੀਆਂ ਅੱਖਾਂ ਵੀ ਨਮ ਹੋਈਆਂ ਪਈਆਂ ਸਨ, ਪਰ ਇੱਕ ਇਹਨਾਂ ਦੇ ਭਰਾ ਨੇ ਆ ਕੇ ਇਹਨਾਂ ਦੇ ਕੋਲੋਂ ਰੱਖੜੀ ਬਣਾਉਣਗੇ। ਪਰ ਇਹਨਾਂ ਦੇ ਚਿਹਰੇ ਜਿਹੜੇ ਚਿਹਰੇ ਨੇ ਉਸ ਤੇ ਖੁਸ਼ੀ ਲਿਆਂਦੀ ਹੈ ਹੈਲਪਿੰਗ ਹੈਂਡਸ ਪੰਜਾਬ ਸੰਸਥਾ ਦੇ ਆਗੂ ਤੇਜੀ ਰੰਧਾਵਾ ਨੇ। ਉਹ ਆਪਣੀ ਟੀਮ ਦੇ ਨਾਲ ਬੇਆਸਰਿਆਂ ਦੇ ਆਸਰੇ ਆਸ਼ਰਮ ਦੇ ਵਿੱਚ ਪਹੁੰਚੇ ਅਤੇ ਉੱਥੇ ਮੰਦਬੁੱਧੀ ਤੇ ਹੈਂਡੀਕੈਪਡ ਭੈਣਾਂ ਦੇ ਮਾਵਾਂ ਦੇ ਕੋਲੋਂ ਆਪਣੀ ਗੁੱਟਾਂ ਤੇ ਰੱਖੜੀ ਬਣਵਾਈ ਹੈ। ਉੱਥੇ ਹੀ ਰੱਖੜੀ ਬੰਨ੍ਹਦੇ ਸਮੇਂ ਕਈ ਭੈਣਾਂ ਦੀਆਂ ਅੱਖਾਂ ਨਮ ਵੀ ਹੋ ਗਈਆਂ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਵੀ ਆ ਗਏ। ਹੈਲਪਿੰਗ ਹੈਂਡਸ ਪੰਜਾਬ ਦੇ ਅੰਮ੍ਰਿਤਸਰ ਤੋਂ ਆਗੂ ਤੇਜੀ ਰੰਧਾਵਾ ਨੇ ਕਿਹਾ ਕਿ ਮੈਂ ਅਪੀਲ ਕਰਦਾ ਹਾਂ ਕਿ ਤੁਸੀਂ ਵੀ ਇਹਨਾਂ ਆਸ਼ਰਮ ਦੇ ਵਿੱਚ ਭੈਣਾਂ ਤੋਂ ਤੇ ਮਾਵਾਂ ਦੇ ਕੋਲ ਜ਼ਰੂਰ ਪਹੁੰਚੋ ਤੇ ਇਹਨਾਂ ਦੀਆਂ ਦੁਆਵਾਂ ਲਓ, ਕਿਉਂਕਿ ਇਹਨਾਂ ਦੀਆਂ ਦੁਆਵਾਂ ਤੁਹਾਨੂੰ ਥੋੜੇ ਪੈਸਿਆਂ ਦੇ ਵਿੱਚ ਮਿਲ ਜਾਂਦੀਆਂ ਨੇ। ਉੱਥੇ ਹੀ ਆਸ਼ਰਮ ਨੂੰ ਚਲਾ ਰਹੇ ਬਾਬਾ ਬਲਜੀਤ ਸਿੰਘ ਜੀ ਨੇ ਕਿਹਾ ਕਿ ਜਦੋਂ ਸਾਨੂੰ ਪਤਾ ਚੱਲਿਆ ਕਿ ਤੇਜੀ ਰੰਧਾਵਾ ਇਹਨਾਂ ਬੱਚਿਆਂ ਦੇ ਕੋਲੋਂ ਰੱਖੜੀ ਬਣਾਉਣ ਦੇ ਲਈ ਆ ਰਹੇ ਨੇ ਤਾਂ ਮੈਨੂੰ ਖੁਸ਼ੀ ਹੋਈ, ਪਰ ਸਭ ਤੋਂ ਜ਼ਿਆਦਾ ਖੁਸ਼ੀ ਇਹਨਾਂ ਬੱਚਿਆਂ ਨੂੰ ਹੋਈ ਹੈ ਜਿਨ੍ਹਾਂ ਨੇ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੱਖੜੀ ਬੰਨ੍ਹ ਕੇ ਆਪਣੇ ਚਾਅ ਪੂਰੇ ਕੀਤੇ ਨੇ।
ਇੱਥੇ ਅਸੀਂ ਰੱਖੜੀ ਦਾ ਤਿਉਹਾਰ ਬੇਆਸਰਿਆਂ ਦੇ ਆਸਰਾ ਆਸ਼ਰਮ ਵਿੱਚ ਪਹੁੰਚੇ ਹਾਂ, ਜਿੱਥੇ ਇਹ ਸਾਡੀਆਂ ਭੈਣਾਂ ਸ- ਭਰਾਵਾਂ ਆਪਣਿਆਂ ਦੀ ਵੇਟ ਕਰਨ ਡੀਆਂ ਸੀ, ਪਰ ਭਰਾ ਮਾੜੀ ਕਿਸਮਤ ਨੂੰ ਇਹਨਾਂ ਭੈਣਾਂ ਕੋਲ ਨਹੀਂ ਪਹੁੰਚੇ ਵੀ।
ਕੀ ਹਾਲਾਤ ਨੇ ਭੈਣਾਂ ਦੇ?
ਭੈਣਾਂ ਦੇ ਹਾਲਾਤ ਚਲੋ ਸਮਾਜ ਵੱਲੋਂ ਤਾਂ ਇਹੋ ਕਿਹਾ ਜਾਂਦਾ ਵੀ ਇਹ ਮੰਦ ਬੁੱਧੀ ਆ ਜਾਂ ਇਹਨਾਂ ਨੂੰ ਸਮਝ ਨਹੀਂ ਹੈਗੀ ਵੀ ਜਾਂ ਇਹ ਹੈਂਡੀਕੈਪ ਆ, ਇਹੋ ਸਮਾਜ ਨੇ ਉਹ ਨਕਾਰੇ ਨਕਾਰਿਆ ਗਿਆ ਇਹਨਾਂ ਨੂੰ। ਪਰ ਸਾਨੂੰ ਇਹ ਭੈਣਾਂ ਵਧੀਆ ਲੱਗਦੀਆਂ ਆ ਵੀ ਜਿੱਦਾਂ ਸਾਡੀਆਂ ਅਸਲ ਭੈਣਾਂ ਨਾ, ਉੱਦਾਂ ਹੀ ਸਾਨੂੰ ਇਹ ਭੈਣਾਂ ਲੱਗਦੀਆਂ ਆ। ਜਿੱਥੇ ਹਰ ਇੱਕ ਭੈਣ ਨੂੰ ਆਪਣੇ ਭਰਾ ਦੀ ਵੇਟ ਹੁੰਦੀ ਆ ਨਾ ਵੀ ਸਾਡੇ ਭਰਾ ਨੇ ਰੱਖੜੀ ਤੇ ਜਾਂ ਸਾਡੇ ਕੋਲ ਆਉਣਾ ਜਾਂ ਅਸੀਂ ਭੈ ਭਰਾ ਦੇ ਰੱਖੜੀ ਬੰਨ੍ਹਣ ਜਾਣਾ ਹੈ, ਇਦਾਂ ਹੀ ਇਹਨਾਂ ਭੈਣਾਂ ਨੂੰ ਵੀ ਆਪਣੇ ਭਰਾਵਾਂ ਦੀ ਵੇਟ ਆ ਵੀ ਸਾਡੇ ਭਰਾ ਆਉਣ ਤੇ ਸਾਨੂੰ ਰੱਖੜੀ ਬੰਨ੍ਹਣ। ਪਰ ਉਹ ਉਹ ਭਰਾ ਐਡੇ ਬਦ ਨਸੀਬ ਹੈਗੇ ਆ ਵੀ ਭੈਣਾਂ ਹੁੰਦੇ ਹੋਏ ਵੀ ਆਪਣੇ ਗੁੱਟ ਉਹਨਾਂ ਸੁੰਨੇ ਛੱਡੇ ਹੋਏ ਆ।
ਜੀ, ਤੁਹਾਡੇ ਮਨ ਦੇ ਵਿੱਚ?
ਮੇਰੇ ਮਨ 'ਚ ਇਹ ਆ ਵੀ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਆ, ਮੇਰੀ ਗੁੜੀਆ ਨੇ ਮੇਰੇ ਰੱਖੜੀ ਬੰਨੀ ਤੇ ਉਹਨੂੰ ਬੜਾ ਚਾਅ ਆਇਆ ਵੀ ਮੈਂ ਨਾ ਆਪਣੇ ਪਾਪਾ ਦੇ ਰੱਖੜੀ ਬੱਧੀ ਬ- ਬੰਨੀ ਆ। ਪਰ ਮੇਰੇ ਮਨ 'ਚ ਵੀ ਇਹ ਖਿਆਲ ਆਇਆ ਵੀ ਜਿੱਥੇ ਮੈਂ ਗੁੜੀਆ ਦਾ ਜਨਮ ਦਿਨ ਮਨਾਉਣ ਜਾਂਦਾ ਹਰ ਸਾਲ, ਤਿੰਨ ਸਾਲ ਹੋ ਗਏ ਆ ਇੱਥੇ ਲਗਾਤਾਰ ਹੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਨਮ ਦਿਨ ਮਨਾਉਣ ਆਉਣ ਡਿਆ। ਇਸੇ ਤੋਂ ਹੀ ਮੈਨੂੰ ਵੀ ਇਹਨਾਂ ਭੈਣਾਂ ਦਾ ਉਸੇ ਵੇਲੇ ਚੇਤਾ ਆਇਆ ਵੀ ਉਹ ਵੀ ਭੈਣਾਂ ਕਿਸੇ ਦੀ ਵੇਟ ਕਰਨ ਡੀਆਂ ਹੋਣਗੀਆਂ ਉੱਥੇ ਬੈਠੀਆਂ ਆਸ਼ਰਮ ਦੇ ਵਿੱਚ ਵੀ ਕੋਈ ਸਾਡਾ ਵੀ ਭਰਾ ਆਵੇ ਤੇ ਰੱਖੜੀ ਬੰਨੇ। ਮੈਂ ਬਾਬਾ ਜੀ ਨੂੰ ਫੋਨ ਕੀਤਾ ਵੀ ਕਿਸੇ ਭੈਣ ਦਾ ਜਾਂ ਕੋਈ ਭਰਾ ਆਉਂਦਾ ਰੱਖੜੀ ਬੰਨ੍ਹਣ, ਬਾਬਾ ਜੀ ਕਹਿੰਦੇ ਕੋਈ ਨਹੀਂ ਆਉਂਦਾ। ਮੈਂ ਬਾਬੇ ਨੂੰ ਕਿਹਾ ਵੀ ਮੈਂ ਕੱਲ੍ਹ ਤੁਹਾਡੇ ਕੋਲ ਇਹਨਾਂ ਭੈਣਾਂ ਦਾ ਭਰਾ ਬਣ ਕੇ ਰੱਖੜੀ ਬਣਾਉਣ ਆਉਣ ਲੱਗਾ ਆ, ਤੇ ਭੈਣਾਂ ਵੀ ਪੂਰਾ ਖੁਸ਼ ਹੋਈਆਂ ਵੇਖ ਕੇ ਵੀ ਸਾਡਾ ਭਰਾ ਰੱਖੜੀ ਬਣਾਉਣ ਆਇਆ ਆ। ਤੇ ਪੰਜੀ ਭੈਣਾਂ ਨੇ ਮੈਨੂੰ ਬਹੁਤ ਹੀ ਦੁਆਵਾਂ ਦਿੱਤੀਆਂ ਆ। ਇਹ ਥੋੜੇ ਪੈਸੇ ਵਿੱਚ ਬਹੁਤ ਦੁਆਵਾਂ ਲੈ ਕੇ ਚੱਲਿਆ ਮੈਂ ਇੱਥੋਂ। ਤੇ ਹ- ਇਹੋ ਮੈਂ ਅਪੀਲ ਕਰਦਾ ਆ ਵੀ ਤੁਸੀਂ ਵੀ ਇਹਨਾਂ ਆਸ਼ਰਮਾਂ ਵਿੱਚ ਭੈਣਾਂ ਕੋ, ਮਾਵਾਂ ਕੋ ਜ਼ਰੂਰ ਪਹੁੰਚੋ ਤੇ ਇਹਨਾਂ ਦੀਆਂ ਦੁਆਵਾਂ ਲਓ, ਕਿਉਂਕਿ ਇਹਨਾਂ ਦੀਆਂ ਦੁਆਵਾਂ ਸਾਨੂੰ ਥੋੜੇ ਪੈਸਿਆਂ ਵਿੱਚ ਮਿਲ ਜਾਂਦੀਆਂ ਆ।
ਭੈਣ, ਹਰ ਇੱਕ ਭੈਣ ਇਹੋ ਚਾਹੁੰਦੀ ਵੀ ਮੇਰਾ ਭਰਾ ਮੇਰੇ ਕੋਲ ਰੱਖੜੀ ਬਣਾਇਆ ਕਰੇ। ਇਸੇ ਨੂੰ ਕਰਦੇ ਹੋਏ ਇੱਥੇ ਇੱਕ ਭੈਣ ਆ ਜਿਹਨੇ ਸੋਚਿਆ ਵੀ ਮੇਰਾ ਭਰਾ ਵੀ ਮੇਰੇ ਤੋਂ ਰੱਖੜੀ ਬਣਾਉਂਦਾ ਸੀ ਤੇ ਉਹਦਾ ਇਹੋ ਸੋਚ ਕੇ ਮਨ ਭਰਿਆ ਵੀ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣੀ, ਪਰ ਮੇਰਾ ਭਰਾ ਨਹੀਂ ਪਹੁੰਚਿਆ ਤੇ ਹੋਰ ਕੋਈ ਮੇਰਾ ਭਰਾ ਪਹੁੰਚ ਕੇ ਮੇਰੇ ਕੋਲ ਰੱਖੜੀ ਬਣਾਉਂਦਾ ਤੇ ਉਹਦਾ ਮਨ ਭਰ ਆਇਆ ਭੈਣ ਦਾ ਕਾਫੀ ਜ਼ਿਆਦਾ।
ਹਰ ਸਾਲ ਆਓਗੇ?
ਇਹੀ ਕੋਸ਼ਿਸ਼ ਕਰਾਂਗੇ, ਜਿੱਥੇ ਮੈਂ ਆਪਣੀ ਗੁੜੀਆ ਦਾ ਜਨਮ ਦਿਨ ਹਰ ਸਾਲ ਮਨਾਉਂਦਾ ਤੇ ਮੈਂ ਰੱਖੜੀ ਦਾ ਤਿਉਹਾਰ ਵੀ ਇਹਨਾਂ ਭੈਣਾਂ ਨਾਲ ਹਰ ਸਾਲ ਮਨਾਉਣ ਆਇਆ ਕਰਾਂਗਾ, ਕਿਉਂਕਿ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਹਰ ਇੱਕ ਭੈਣ ਨੇ ਬੜੇ ਤਰੀਕੇ, ਚੰਗੇ ਤਰੀਕੇ ਨਾਲ ਮੇਰੀ ਰੱਖੜੀ ਬੰਨੀ ਆ, ਮੈਨੂੰ ਮਿੱਠਾ ਖਵਾਇਆ ਆ। ਤੇ ਹ- ਜੋ ਇੱਕ ਭੈਣ ਆਪਣੇ ਭਰਾ ਵਾਸਤੇ ਕਰਦੀ ਆ, ਉਹ ਭੈਣਾਂ ਨੇ ਆਪਣੇ ਭਰਾ ਵਾਸਤੇ ਬਹੁਤ ਹੀ ਚਾਅ ਕੀਤਾ ਤੇ ਬਹੁਤ ਦੁਆਵਾਂ ਦਿੱਤੀਆਂ ਆ।
ਇਹਨਾਂ ਦੇ ਪਰਿਵਾਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ? ਜੇ ਇੱਥੋਂ ਤਾਈਂ ਪਹੁੰਚਣਗੇ ਤੇ ਮੇਰੇ ਖਿਆਲ ਨਾਲ ਇਹਨਾਂ ਦੇ ਹਾਲਾਤ ਜਿਹੜੇ ਨੇ ਸੁਧਰ ਜਾਣਗੇ।
ਮੈਂ ਤੇ ਇਹੋ ਪਰਿਵਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹ ਭੈਣਾਂ ਤੇ ਮਾਵਾਂ ਜਿਹੜੀਆਂ ਆ, ਇਸ ਵਕਤ ਮੰਦ ਬੁੱਧੀ ਨਹੀਂ ਰਹੀਆਂ ਵੀ, ਇਹ ਵੀ ਤੁਹਾਡੀਆਂ ਉਡੀਕ ਕਰਨ ਡੀਆਂ ਆ, ਤੁਹਾਡੇ ਪੁੱਤਾਂ ਦੀਆਂ ਉਡੀਕ ਕਰਨ ਡੀਆਂ, ਆਪਣੇ ਭਰਾਵਾਂ ਦੀ ਉਡੀਕ ਕਰਨ ਡੀਆਂ। ਮੈਂ ਤੇ ਕਹਿੰਦਾ ਇਹੋ ਹੱਥ ਬੇੜ ਕੇ ਪੈਣਾ ਵੀ ਜੇ ਆਪਾਂ ਇਹਨਾਂ ਭੈਣਾਂ ਤੇ ਭਰਾਵਾਂ ਨੂੰ ਸਾਂਭ ਲਾਂਗੇ ਤੇ ਇਹਨਾਂ ਅਨਾਥ ਆਸ਼ਰਮਾਂ ਦੀ ਲੋੜ ਨਹੀਂ ਪੈਣੀ ਵੀ। ਤੇ ਮੈਂ ਇਹੀ ਚਾਹੁੰਦਾ ਵੀ ਇਹਨਾਂ ਨੂੰ ਦਵਾਈ ਕਰਾਈ ਜਾਵੇ, ਇਹ ਹਰ ਇੱਕ ਚੀਜ਼ ਦਾ ਹੱਲ ਹੈਗਾ ਜੇ ਕੋਈ ਰੋਗ ਆਉਂਦਾ।
ਖੁਸ਼ੀ ਤਾਂ ਉਦੋਂ ਹੋ ਗਈ ਜਦੋਂ ਤੇਜੀ ਬਾਈ ਦੀ ਕਾਲ ਆ ਗਈ ਕਿ ਕਿਉਂਕਿ ਮੈਂ ਜਦੋਂ ਆਪਣੇ ਬੱਚਿਆਂ ਨੂੰ ਆ ਕੇ ਵੇਖਣਾ ਤਾਂ ਰੂਹ ਮੂੰਹ ਮੁਰਝਾਏ ਪਏ ਸੀ ਤੇ ਮੈਨੂੰ ਇੱਕ ਦੋ ਬੱਚਿਆਂ ਨੇ ਕਿਹਾ ਰੱਖੜੀ ਦਾ ਕੀ ਮਾਹੌਲ ਹੈ। ਮੈਂ ਪੁੱਤ ਕੋਈ ਨਹੀਂ, ਕੋਈ ਰੂਹ ਆਏਗੀ। ਤੇ ਪਰ ਉਹ ਅਚਾਨਕ ਹੀ ਤੇਜੀ ਬਾਈ ਦੀ ਕਾਲ ਆ ਗਈ ਕਿ ਮੈਂ ਰੱਖੜੀ ਮਨਾਉਣ ਲਈ ਆ ਰਿਹਾ ਤੇ ਬੜੀ ਖੁਸ਼ੀ ਹੋਈ। ਔਰ ਮੇਰੇ ਤੇ ਜਿਹੜੀ ਖੁਸ਼ੀ ਹੋਣੀ ਨੈਚੁਰਲੀ ਗੱਲ ਆ, ਪਰ ਮੇਰੇ ਬੱਚਿਆਂ ਦੇ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਕਿੰਨੀ ਨੈਚੁਰਲੀ ਖੁਸ਼ੀ ਤੁਸੀਂ ਦਿਖ ਰਹੀ ਬੱਚੇ ਦੇ। ਸਤਿਗੁਰੂ ਦੀ ਚੜ੍ਹਦੀ ਕਲਾ ਮੇਰੇ ਬੱਚਿਆਂ ਉੱਤੇ।
ਇੱਕ ਭੈਣ ਦਾ ਮਨ ਵੀ ਭਰ ਆਇਆ ਜਦੋਂ Rakhi ਦਾ।
ਹਾਂ, ਉਹ ਮਨ ਇਹੀ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨ ਭਰਿਆ। ਇਹਦਾ ਮਤਲਬ ਕਿ ਕਈ ਬੱਚੇ ਕਹਿੰਦੇ ਕਿ ਮੈਂਟਲੀ ਆ ਆਸ਼ਰਮ 'ਚ ਚੱਲ ਜਾਂਦੇ, ਮੈਂਟਲੀ ਨਹੀਂ ਹੁੰਦੇ। ਜੇ ਮੈਂਟਲੀ ਹੁੰਦਾ ਤਾਂ ਜਜ਼ਬਾਤੀ ਨਹੀਂ ਬੱਚਾ ਹੁੰਦਾ, ਤੇ ਜਜ਼ਬਾਤੀ ਦੇ ਅੱਖਾਂ 'ਚ ਅੱਥਰੂ ਤਾਂ ਹੀ ਆਏ ਨਾ। ਉਹ ਰੱਖੜੀ ਬੰਨ੍ਹਦੇ ਬੰਨ੍ਹਦੇ ਤੁਸੀਂ ਦੇਖਿਆ ਉਹਦੇ ਗੁੱਟ ਤੇ ਕਿਸੇ ਵੀ ਕਿਸੇ ਵੀ ਭੈਣ ਨੇ ਕੋਈ ਗੰਢ ਗਲਤ ਨਹੀਂ ਮਾਰੀ ਔਰ ਰੱਖੜੀਆਂ ਸਹੀ ਬਣੇ ਸਾਰੀਆਂ ਹੀ ਮੈਂਟਲੀ। ਬਾਹਰ ਜਿਹੜੇ ਉਪਰਾਲੇ ਕਰਦੇ ਨਾ ਆਪਾਂ ਕਿ ਜਿੱਦਾਂ ਤੇਜੀ ਭਾਈ ਨੇ ਕਿਹਾ ਕਿ ਅ, ਕੰਜਕਾਂ ਬਣਾਉਂਦੇ ਆ, ਹੋਰ ਕਈ ਗੱਲਾਂ ਤੁਸੀਂ ਸਮਝ ਸਕਦੇ ਹੋ ਨਾ, ਬਾਹਰ ਸੇਵਾ ਕਰ ਲਓ ਤੁਸੀਂ ਆਪਣੇ ਪਰਿਵਾਰ ਦੀ ਕਰ ਲਓ, ਇਹ ਤੋਂ ਵੱਡੀ ਕੋਈ ਸੇਵਾ ਨਹੀਂ ਹੈਗੀ।